ਹੈਲੋ, ਕਿਵੇਂ ਹੋ ਸਾਰੇ? ਤੇ ਹੁਣ ਆਪਾਂ ਚੱਲਦੇ ਹਾਂ ਖੇਤ, ਜਿੱਥੇ ਆਪਣੇ ਮੁਰਗੇ ਰੱਖੇ ਹੋਏ ਨੇ, ਤੇ ਉਹਨਾਂ ਵਾਸਤੇ ਆਪਾਂ ਰੋਟੀਆਂ ਲੈ ਕੇ ਜਾਂਦੇ ਹਾਂ, ਜੋ ਜਿਹੜੀਆਂ ਘਰੇ ਬਚ ਜਾਂਦੀਆਂ ਨੇ ਤੇ ਉਹਨਾਂ ਦਾਣੇ ਪਾਣੀ ਦੇ ਉਹਨਾਂ ਦੇ ਕੰਮ ਆਉਂਦੀਆਂ ਨੇ। ਤੇ ਹੁਣ ਆਪਾਂ ਖੇਤ ਕਣੀ ਨੂੰ ਜਾਂਦੇ ਹਾਂ। ਆ ਦੁੱਧ ਘਰੋਂ ਲਿਆਂਦਾ ਸੀ, ਖਰਾਬ ਹੋ ਗਿਆ। ਮੈਂ ਕਿਹਾ ਚੱਲ ਮੁਰਗਿਆਂ ਦੇ ਕੰਮ ਆ ਜੂ, ਉਹ ਸ਼ਿਕਾਰੀ ਪੀ ਲੈਣਗੇ, ਛੱਡਦੇ ਕੁਛ ਨਹੀਂ ਉਹਨਾਂ ਨੂੰ, ਕੁਛ ਮਰਜ਼ੀ ਪਾਈ ਚੱਲ। ਇਹਨਾਂ ਨੂੰ ਚੂਰ ਦਿੰਦੇ ਆ ਹੁਣ ਰੋਟੀਆਂ, ਉਹਨਾਂ ਦਾ ਰਾਤ ਦਾ ਡਿਨਰ ਆਪਾਂ ਹੁਣੀ ਕਰ ਦਿੰਦੇ ਆ ਉਰੇ। ਰੋਟੀ ਚੂਰੇ ਜਿਵੇਂ ਬਰੀਕ ਬਰੀਕ ਆ, ਜਿਹੜੀ ਉਹਨਾਂ ਦੇ ਚੱਬ ਸਕ, ਮਤਲਬ ਚੱਬ ਤਾਂ ਲੈਂਦੀ ਨੇ ਉਹ, ਛੇਤੀ ਪਕੜ ਕਰ ਸਕਣ ਚੁੰਝ ਨਾਲ। ਆਹ ਰੋਟੇ ਇਹਨਾਂ ਦੇ, ਉਹਨਾਂ ਵਾਸਤੇ ਜਿਹੜੀ ਰੋਟੀ ਆਟਾ ਬਚ ਜਾਂਦਾ ਫਿਰ ਮੰਮੀ ਨਾ ਫਿਰ ਆਹ ਰੋਟੇ ਲਾ ਦਿੰਦੀ ਆ ਵੱਡੇ ਵੱਡੇ, ਕਹਿੰਦੀ ਉਰੇ ਨੇ ਜਿਹੜੇ ਬੱਚੇ ਉਹ ਖਾ ਲੈਣਗੇ। ਰੋਟੀਆਂ ਜ਼ਿਆਦਾ ਨਹੀਂ ਤਾਂ ਯਾਰ, ਇੰਨੀਆਂ ਤਾਂ ਬੇਹਾਲ ਕਰਨਗੇ ਉਹ। ਆਪਾਂ ਫਿਰ ਜ਼ਿਆਦਾ ਹੀ ਨਹੀਂ ਚੂਰਦੇ, ਜ਼ਿਆਦਾ ਚੂਰਤੀਆਂ ਤਾਂ ਖਰਾਬ ਕਰਨਗੇ ਉਹ, ਕੀ ਫਾਇਦਾ, ਉਹਦੇ ਫਿਰ ਡੋਲਦੇ ਨੇ। ਬਾਕੀ ਉਹਨਾਂ ਨੂੰ ਸਵੇਰੇ ਬ੍ਰੇਕਫਾਸਟ ਦੇ ਕੰਮ ਆਉਣਗੀਆਂ, ਠੀਕ ਹੈ ਨਾ? ਤੇ ਹੁਣ ਆਪਣਾ ਡਿਨਰ ਦੇ ਕੰਮ ਆਉਣਗੀਆਂ। ਚਲੋ ਹੋ ਗਿਆ ਤਿਆਰ ਡਿਨਰ, ਕੱਟ ਦਿੰਦੇ ਹੁੰਦੇ ਆ। ਤੇ ਉਹ ਨਾ ਬਿੱਲਾ ਫਿਰਦਾ ਸੀ ਰਾਤ ਨੂੰ ਵੀ ਨਾ, ਬਿੱਲੇ ਦਾ ਨਹੀਂ ਪਤਾ ਹੁੰਦਾ। ਇਹ ਖੁੱਡਾ ਦੇ ਛੋਟਾ ਖੁੱਡਾ ਆਪਾਂ ਹੁਣ ਵੱਡਾ ਪਾਵਾਂਗੇ ਹੌਲੀ ਹੌਲੀ, ਤੇ ਸ਼ਿਕਾਰੀ ਵੱਧ ਰੱਖ ਲਾਂਗੇ। ਦੇਖ ਦਿੰਦੇ ਨੇ ਬਾਂਗਾਂ, ਇਹਨਾਂ ਨੂੰ ਕਾਹਲੀ ਹੋ ਰਹੀ ਆ ਕਦੋਂ ਨਿਕਲੀਏ ਬਾਹਰ। ਜਿਵੇਂ ਬੀਬੀਆਂ ਭੱਜਦੇ ਨੇ ਹੁੰਦੇ ਨੇ ਸਰਕਾਰੀ ਬੱਸ ਨੂੰ ਦੇਖ ਕੇ, ਠੀਕ ਆ, ਉਹ ਫ੍ਰੀ ਆ, ਆਧਾਰ ਕਾਰਡ ਵਾਲੀ ਆ ਵੀ ਫ੍ਰੀ ਵਾਲੀ ਆ। ਇਹ ਉਵੇਂ ਭੱਜਣਗੇ ਹੁਣ, ਦੇਖੀ ਦੇਖੀ ਹੁਣ ਕਿਵੇਂ ਨਿਕਲਣਗੇ ਉਹਦੇ। ਇਹ ਇਹ ਸਾਲਾ ਮਾਮਾ ਦੇਖ, ਹਾਂ ਆਉਂਦੇ ਨੇ। ਬਣ ਗਈ ਬਾਈ, ਕਹਿੰਦੇ ਖਾਂਦੇ ਨਹੀਂ ਬਣਾ ਕੇ। ਕਦੇ ਕਦੇ ਵੱਧ ਦੇ ਦਿੰਦੀਆਂ ਨੇ, ਕਦੇ ਕਦੇ ਇੱਕ ਅੱਧਾ ਦਿੰਦੀ ਆ। ਸਵੇਰੇ ਚੱਕ ਲਈ ਦੀ ਵੈਸੇ ਅੰਡੇ ਮੈਨੇ ਬਸ ਕੱਟ ਦੇ।
ਸਾਲੇ ਲੜਦਾ ਬੜੇ ਨੇ, ਇੱਕ ਮੁਰਗੀ ਪਿੱਛੇ ਪੈ ਗਏ ਬਹੁਤ ਲੈਂਦੇ।
ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਓ ਵੀ ਦੱਬ ਕੇ।